ਤੋਂ ਪੰਜਾਬੀ ਗੀਤਕਾਰ ਦਲਜੀਤ ਦੋਸਾਂਝ ਜੋ ਕਿ ਲੁਧਿਆਣੇ ਦੇ ਵਿੱਚ ਘੁੰਮਣ ਦੇ ਲਈ ਅੱਜ ਆਏ, ਜੋ ਕਿ ਤੁਸੀਂ ਅੱਗੇ ਵੀਡੀਓ ਵਿੱਚ ਦੇਖ ਸਕਦੇ ਹੋ। ਉਸ ਤੋਂ ਪਹਿਲਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ।
ਇੱਥੇ ਹੁੰਦਾ ਸੀ ਆਰਤੀ ਸਿਨੇਮਾ। ਜਦੋਂ ਜੱਟ ਯੂਨਿਟ ਵਨ ਲੱਗੀ ਸੀ, ਉਦੋਂ ਗੇਟ ਟੁੱਟ ਗਿਆ ਸੀ ਇਹਦਾ, ਇੰਨੀ ਭੀੜ ਸੀ ਉਦੋਂ। ਆ ਇੱਧਰ ਕਚਹਿਰੀਆਂ, ਰੱਬ ਕਰੇ ਕਿਸੇ ਨੂੰ ਕੰਮ ਨਾ ਪਵੇ। ਅੱਗੇ ਖੱਬੇ ਜਾ ਕੇ ਆਉਣਾ ਫੁਹਾਰਾ ਚੌਂਕ। ਇੱਥੋਂ ਹੀ ਇੱਥੋਂ ਵੀ ਇੱਥੋਂ ਵੀ ਮੋੜ ਸਕਦਾ ਆ। ਸਾਡੀ ਮਾਰ ਕੁਲਚੇ ਛੋਲਿਆਂ ਤੱਕ ਹੀ ਹੁੰਦੀ ਸੀ।
ਇਹ ਜੋ ਤੜਕਾ ਨਾ, ਇਹ ਜਿਹੜਾ ਤੜਕਾ ਨਾ ਭਾਜੀ, ਪੰਜਾਬ ਵਾਲਾ, ਲੁਧਿਆਣੇ ਵਾਲਾ, ਜੀਰੇ ਵਾਲਾ, ਮਤਲਬ ਇਹ ਨੈਕਸਟ ਲੈਵਲ ਦਾ ਹੀ ਹੈ। ਤੇ ਆਹ ਦੇਖੋ ਤੜਕੇ ਲੱਗਦੇ, ਨਿੰਬੂ, ਪਿਆਜ਼, ਟਮਾਟਰ ਪਾ।
ਉਹ ਸਾਲਾ ਬੰਦ
Can you smell it?
Oh yeah, hundred percent, hundred percent, hundred percent, hundred percent.
Smell ਆ ਰਹੀ ਹੈ? ਓ ਬਾਈ ਜੀ, this is lovely.
ਲਓ ਜੀ, Oh wow.
You have to have one. ਇਹ ਪੂਰਾ ਖਾਣਾ ਤੁਸੀਂ। ਉਹ ਮੇਰਾ ਚੀਅਰਸ ਰਹਿ ਗਿਆ, ਇੱਕ minute.
Oh, sorry, sorry, sorry. ਜਿਹੜਾ ਲੈ ਕੇ ਆਇਆ।
ਹਾਏ ਹੋਏ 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 ਹੋਏ,
ਓਏ ਹਾਏ, ਵਾਓ, ਐਕਚੁਅਲੀ ਬਹੁਤ ਟੇਸਟੀ,
ਵਰਥ it ਹੈਗਾ ਭਾਜੀ। ਮਤਲਬ ਜਿਹੜੀ ਇੱਥੇ ਲਾਈਨ ਲੱਗੀ ਐਡੀ ਭੀੜ ਲੱਗੀ ਹੈ ਨਾ।
ਐਕਚੁਅਲੀ ਬਹੁਤ ਟੇਸਟੀ। ਐਕਚੁਅਲੀ ਇਹ ਵਰਥ ਆ, ਜਿਹੜੇ ਬੰਦੇ ਖਾ ਰਹੇ ਆ ਨਾ, they are in heaven.
ਹਾਂ ਭਾਜੀ, ਹੈਗਾ ਵੀਹ ਰੁਪਏ ਦਾ ਸਾਰਾ।
ਹੈ ਸਾਡੀ ਸਾਡੀ ਵਾਰ ਨੂੰ ਪੰਜ ਰੁਪਏ ਦਾ ਹੁੰਦਾ ਸੀ। ਛੋਲੇ ਕੁਲਚੇ ਖਾਓ ਤੇ ਮੂਵੀ ਦੇਖ ਕੇ ਆਓ, ਜੱਟ ਐਂਡ ਜੂਲੀਅਟ ਥ੍ਰੀ। ਉਹਦੇ ਅੱਗੇ ਵੀ ਲਿਖਿਆ, ਇਹ ਪ੍ਰਾਪਰਟੀ ਝਗੜੇ ਵਾਲੀ ਹੈ, ਵੱਖ-ਵੱਖ ਦੁਕਾਨਦਾਰਾਂ ਦਾ ਅਦਾਲਤ ਵਿੱਚ ਕੇਸ ਚੱਲ ਰਹੇ ਹਨ।
ਘੰਟਾ ਘਰ ਹਜੇ ਅੱਗੇ ਨੇ।
ਵੀਰ, ਅਸੀਂ ਆਏ ਘੰਟਾ ਘਰ ਰੌਲਾ ਗੋਲਾ।
ਦੋਸਤੋ, ਜੇਕਰ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ ਅਤੇ ਸ਼ੇਅਰ ਜ਼ਰੂਰ ਕਰ ਦਿਓ।